ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸਮਾਣਾ ਸ਼ਹਿਰ ਦੇ ਵਿੱਚ ਆਚਾਰਿਆ ਦਵਿੰਦਰ ਮੁਨੀ ਜੈਨ ਮਾਡਲ ਸਕੂਲ ਦਾਤਾਬਾੜੀ ਵਿਖੇ ਫਲਦਾਰ ਤੇ ਛਾਂਦਾਰ ਪੌਦੇ ਲਗਾਏ ਗਏ। ਸ਼ਿਵ ਸ਼ੰਕਰ ਯੂਥ ਦਲ ਸੇਵਾ ਵੱਲੋਂ ਲਗਾਤਾਰ ਵਾਤਾਵਰਣ ਨੂੰ ਬਚਾਉਣ ਦੇ ਲਈ ਪੌਦੇ ਲਗਾ ਕੇ ਜਿਹੜਾ ਨੇਕ ਕੰਮ ਕੀਤਾ ਜਾ ਰਿਹਾ। ਇਹ ਪੌਦੇ ਲਗਾਉਣ ਦੇ ਲਈ ਖਾਸ ਤੌਰ ਤੇ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਦੇ ਪੀਏ ਗੁਰਦੇਵ ਟਿਵਾਣਾ ਨੇ ਆਪਣੇ ਹੱਥਾਂ ਦੇ ਨਾਲ ਬੂਟੇ ਲਗਾ ਕੇ ਸ਼ੁਰੂਆਤ ਕੀਤੀ। ਕਿਹਾ ਗਿਆ ਕਿ ਜਿਹੜਾ ਸ਼ਿਵ ਸ਼ੰਕਰ ਯੂਥ ਦਲ ਦੇ ਵੱਲੋਂ ਬਹੁਤ ਜਿਹੜਾ ਅਨੇਕ ਤੇ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਅੱਜ ਜਿਹੜਾ ਸਮਾਣਾ ਸ਼ਹਿਰ ਦੇ ਵਿੱਚ ਦੋ ਸੌ ਤੋਂ ਢਾਈ ਸੌ ਜਿਹੜਾ ਫਲਦਾਰ ਤੇ ਛਾਂਦਾਰ ਬੂਟੇ ਲਗਾਏ ਜਾਣੇ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਹਾਂਜੀ ਟੋਆਣਾ ਜੀ, ਕੀ ਕਹੋਗੇ ਜਿਹੜਾ ਅੱਜ ਦਾਤਾਬਾੜੀ ਜੈਨ ਦੇ ਵਿੱਚ ਜਿਹੜੇ ਫਲਦਾਰ ਤੇ ਛਾਂਦਾਰ ਬੂਟੇ ਲਾਏ ਜਾ ਰਹੇ ਨੇ, ਕੀ ਕਹੋਗੇ?
ਸਰ, ਸਭ ਤੋਂ ਪਹਿਲਾਂ ਤਾਂ ਵਾਤਾਵਰਨ ਪ੍ਰੇਮੀ ਜਿੰਨੇ ਵੀ ਇੱਥੇ ਖੜ੍ਹੇ ਨੇ, ਵਾਤਾਵਰਨ ਨੂੰ ਪਿਆਰ ਕਰਨ ਵਾਲੇ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਰਮਨ ਮਹਿੰਦਰਾ ਜੀ ਨੇ ਜਿਹੜੀ ਮੁਹਿੰਮ ਆਪਣੇ ਸਾਥੀਆਂ ਦੇ ਨਾਲ ਚਲਾਈ ਹੈ, ਇਹਨਾਂ ਨੇ ਹਜ਼ਾਰ ਪੇਡਾ ਲਾਉਣ ਦਾ ਜਿਹੜਾ ਟਾਰਗੇਟ ਰੱਖਿਆ, ਇਹਦੇ ਵਿੱਚੋਂ ਤਕਰੀਬਨ ਢਾਈ ਸੌ ਦੇ ਕਰੀਬ ਅੱਜ ਲੱਗ ਚੁੱਕੇ ਨੇ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਜੇ ਅਸੀਂ ਮਤਲਬ ਧਰਤੀ 'ਤੇ ਇੱਕ ਤੰਦਰੁਸਤ ਜੀਵਨ ਜਿਉਣਾ ਹੈ ਤਾਂ ਉਹਦੇ ਵਾਸਤੇ ਸਾਨੂੰ ਚੰਗੇ ਵਾਤਾਵਰਨ ਦੀ ਜ਼ਰੂਰਤ ਹੈ। ਚੰਗਾ ਵਾਤਾਵਰਨ ਉਹ ਦਰੱਖਤਾਂ ਦੇ ਨਾਲ ਹੀ ਹੋਣਾ ਅਤੇ ਦਰੱਖਤਾਂ ਤੋਂ ਹੀ ਸਾਨੂੰ ਆਕਸੀਜਨ ਮਿਲਦੀ ਹੈ। ਅਤੇ ਦੇਖੋ, ਆਪਾਂ ਬੜਾ ਖਰਚਾ ਕਰ ਕਰਕੇ ਹੋਰ ਸਟੇਟਾਂ ਦੇ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਆਪਾਂ ਕਹਿੰਦੇ ਵੀ ਮੌਸਮ ਬੜਾ ਸ਼ੁੱਧ ਹੈ, ਉੱਥੇ ਸ਼ਾਂਤੀ ਹੈ। ਉਹ ਸ਼ਾਂਤੀ ਸਿਰਫ ਦਰੱਖਤਾਂ ਕਰਕੇ ਹੈ। ਜਦੋਂ ਜਾ ਕੇ ਉੱਥੇ ਦੇਖਿਆ ਜਾਂਦਾ, ਉੱਥੇ ਹਰਿਆਲੀ ਬਹੁਤ ਜ਼ਿਆਦਾ ਹੈ, ਜਿਹੜੀ ਲੋਕਾਂ ਦੇ ਮਨ ਨੂੰ ਮੋਹਦੀ ਹੈ। ਸੋ ਇਹੀ ਉਪਰਾਲਾ ਜਿਹੜਾ ਸਾਡੇ ਵਾਤਾਵਰਨ ਪ੍ਰੇਮੀ ਨੇ ਇੱਥੇ ਕਰ ਰਹੇ ਨੇ ਪੰਜਾਬ ਦੇ ਵਿੱਚ। ਸੋ ਇਹ ਮੁਹਿੰਮ ਹੈ ਜਿਹੜੀ ਬਹੁਤ ਸ਼ਲਾਘਾਯੋਗ ਹੈ ਅਤੇ ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਅਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਰਮਨ ਜੀ, ਕੀ ਕਹੋਗੇ ਜਿਹੜੇ ਲਗਾਤਾਰ ਤੁਹਾਡੀ ਸੰਸਥਾ ਦੇ ਵੱਲੋਂ ਬੂਟੇ ਲਗਾਏ ਜਾ ਰਹੇ ਨੇ, ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ ਸਾਡੇ ਸਮਾਣਾ ਦੇ ਜਾਂ ਸਾਡੇ ਪੰਜਾਬ ਦੇ ਮ- ਮਿਨਿਸਟਰ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦੇ ਪੀਏ ਸਰਦਾਰ ਗੁਰਦੇਵ ਸਿੰਘ ਜੀ ਟਿਵਾਣਾ ਦਾ ਮੈਂ ਇੱਥੇ ਪਹੁੰਚਣ ਦੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਸਾਡਾ ਇਸ ਮੁਹਿੰਮ ਦੇ ਵਿੱਚ ਸਾਥ ਦਿੱਤਾ ਅਤੇ ਸ਼ਿਵ ਸ਼ੰਕਰ ਯੂਥ ਸੇਵਾ ਦਲ, ਜੋ ਕਿ ਇੱਕ ਸਮਾਜ ਸੇਵੀ ਸੰਸਥਾ ਹੈ ਤੇ ਕਈ ਸਾਲਾਂ ਤੋਂ ਸਮਾਜ ਸੇਵੀ ਸੰਸਥਾ ਕਰ ਦੇ ਕੰਮ ਕਰਦੇ ਆ ਰਹੀ ਹੈ, ਤੇ ਸਾਡੀ ਜਿਹੜੀ ਮੁਹਿੰਮ ਚੱਲੀ ਹੈ ਵੀ ਅਸੀਂ ਵੱਧ ਤੋਂ ਵੱਧ ਪੌਦੇ ਲਗਾਉਣੇ ਆ, ਉਸੇ ਮੁਹਿੰਮ ਦੇ ਤਹਿਤ ਅੱਜ ਅਸੀਂ ਇੱਥੇ ਆਚਾਰਿਆ ਦਵਿੰਦਰ ਮੁਨੀ ਜੈਨ ਮਾਡਲ ਹਾਈ ਸਕੂਲ ਵਿਖੇ ਪੌਦੇ ਲਗਾਏ ਨੇ। ਜਿਵੇਂ ਸਾਡੇ ਟਿਵਾਣਾ ਜੀ ਨੇ ਦੱਸਿਆ ਵੀ ਇੱਕ ਅਸੀਂ ਬਾਹਰ ਜਾ ਕੇ, ਸ਼- ਪੰਜਾਬ ਤੋਂ ਬਾਹਰ ਜਾ ਕੇ ਅਸੀਂ ਉੱਥੇ ਅ, ਵਾਤਾਵਰਨ ਦਾ ਆਨੰਦ ਉਠਾਉਂਦੇ ਹਾਂ। ਇਸੇ ਤਰੀਕੇ ਨਾਲ ਜੇਕਰ ਅਸੀਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਈਏ ਤਾਂ ਮੈਨੂੰ ਲੱਗਦਾ ਸ਼ਾਇਦ ਸਾਨੂੰ ਉੱਧਰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈਗੀ, ਅਸੀਂ ਉਹ ਆਨੰਦ ਇੱਥੇ ਹੀ ਮਾਣ ਸਕਦੇ ਹਾਂ। ਤੇ ਅੱਜ ਸਾਡੀ ਕੋਸ਼ਿਸ਼ ਹੈ ਵੀ ਲਗਭਗ ਅਸੀਂ ਅੱਜ ਤਕਰੀਬਨ ਡੇਢ ਸੌ ਤੋਂ ਦੋ ਸੌ ਪੌਦੇ ਅਸੀਂ ਅੱਜ ਇੱਥੇ ਆਪਣਾ ਸ਼ਹਿਰ ਸਮਾਣਾ ਦੇ ਵਿੱਚ ਲਗਾਉਣੇ ਨੇ ਤੇ ਮੈਂ ਇੱਕ ਵਾਰ ਫੇਰ ਟਿਵਾਣਾ ਜੀ ਤੇ ਉਹਨਾਂ ਦੇ ਨਾਲ ਆਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।